ਲੈ ਉਹ ਪ੍ਰਭ, ਹੱਦ ਹੋ ਗਈ ਹੈ ਤੇਰੇ ਵਾਲੀ, ਮੈਨੂੰ ਉਠਾ ਕੇ ਤੇ ਆਪ ਲੰਮੇ ਪੈ ਗਈ ਇੱਥੇ ਤੂੰ।
ਹਾਏ, ਕਾਹਦੀ ਹੱਦ ਹੋ ਗਈ? ਕਿਤੇ ਗੋਡੇ ਗੋਡੇ ਗਰਮੀ ਹੈ, ਕਿਤੇ ਮਸਾਂ ਹੀ ਨੀਂਦ ਆਈ ਸੀਗੀ, ਤੁਸੀਂ ਆਣ ਕੇ ਫੇਰ ਠਾਲਦਾ ਮੈਨੂੰ।
ਉਹ
ਕੀ ਕਰਵਾਉਣਾ ਮੇਰੇ ਕੋਲ ਹੁਣ ਦੁਪਹਿਰੇ, ਦੱਸੋ?
ਬਾਹਰ ਪ੍ਰਾਹੁਣਾ ਇਕੱਲਾ ਬੈਠਾ ਹੀ ਆ। ਇੱਥੇ ਮੈਂ ਰਸੋਈ 'ਚ ਵੇਖ ਆਇਆ ਵਾਂ, ਦਲਜੀਤ ਵੀ ਉੱਥੇ ਹੈ ਨਹੀਂ ਤੇ ਚਾਹ ਪਾਣੀ ਬਣਾਉਣਾ ਸੀ ਕੋਈ।
ਲੈ, ਅਜੇ ਤੱਕ ਚਾਹ ਹੀ ਨਹੀਂ ਪਿਆਲੀ ਨਾ। ਮਾਵਾਂ ਧੀਆਂ ਤਾਂ ਅੰਦਰ ਬਹਿ ਕੇ ਤੇ ਕੱਪੜਾ ਡਈਆਂ ਸੀ ਫੁੱਲਾ ਫਲਾਈ ਕਰਨ, ਆਹ ਲਿਆਂਦਾ ਸੂਟ, ਉਹ ਲਿਆਂਦਾ ਸੂਟ, ਤੇ ਉਹ ਪਹਿਲਾਂ ਹੀ ਖੋਲ ਕੇ ਬਹਿ ਗਈ ਚਾਹ ਪਾਣੀ ਪੀਤੇ ਤੋਂ ਬਿਨਾਂ ਹੀ।
ਅੱਛਾ, ਸੂਟ ਲੈ ਗਿਆ ਸੀ ਉਹ। ਸੂਟ ਵੇਖਦੇ ਜਨਾਨੀਆਂ ਰੱਬ ਲਾਉਂਦੀਆਂ ਤੇ।
ਨਾ ਗੁਰਜਿੰਦਰ, ਗੱਲ ਸੁਣੋ ਮੇਰੀ, ਮੈਨੂੰ ਤੇ ਇੱਕ ਗੱਲ ਨਹੀਂ ਸਮਝ ਆਉਂਦੀ। ਉਹਦੀ ਮਾਂ ਦਾ ਟੌਰ ਵੇਖਿਆ ਤੁਸੀਂ ਹੈ? ਕਿਤੇ ਕਿੱਡਾ ਸੋਹਣਾ ਸੂਟ ਪਾਇਆ ਸੀਗਾ, ਤੇ ਜਿੱਦਣ ਇੱਥੇ ਪਹਿਲੇ ਦਿਨ ਆਉਣਾ ਸ਼ੁਰੂ ਹੋਈ ਆ, ਕਿਤੇ ਵੇਖਣ ਨੂੰ ਜੀ ਨਹੀਂ ਕਰਦਾ। ਐਂ ਲੱਗਦਾ ਜਿਵੇਂ ਕੰਮ ਵਾਲੀ ਤੁਰੀ ਫਿਰਦੀ ਆ। ਕੰਮ ਵਾਲੀਆਂ ਚੰਗੇ ਪਾਉਂਦੀਆਂ ਵਾ, ਤੇ ਉਹ ਜਿਹੜੀ ਉਹਦਾ ਕੱਪੜੇ ਵੇਖਣ ਹੀ ਵਾਲੇ ਸੀ ਕਿਤੇ ਹੈ। ਮੈਨੂੰ ਤੇ ਲੱਗਦਾ ਵਾ ਅੱਜ ਤੇ ਨਾ ਕੁੜੀ ਦਾ ਸੂਟ ਹੀ ਸਵਾ ਕੇ ਲੈ ਕੇ ਆਈ ਆ, ਖਰੀਦ ਕੇ ਤੇ ਸਵਾ ਕੇ, ਤੇ ਕੁੜੀਆਂ ਦੇ ਵੀ ਲਿਆਂਦੇ ਅੰਤਰੇ ਪੋਣੇ ਜੇ, ਉਹ ਤਾਂ ਨਹੀਂ ਮੈਨੂੰ ਚੰਗੇ ਲੱਗੇ। ਤੇ ਨਾਲੇ ਮੈਨੂੰ ਨਾ ਕੁਛ ਹੋਰ ਹੀ ਲੱਗਦਾ ਵਾ ਵੀ ਜਿੱਦਾਂ ਨਾ ਇੱਥੋਂ ਨਾ ਪਿੱਛੇ ਪੈਸਾ ਧੇਲਾ ਜਾਂਦਾ ਵਾ। ਹੋਰ ਉਹਦੀ ਮਾਂ ਨੇ ਕਿੱਥੋਂ ਰਾਜੇ ਲੱਭ ਕੇ ਫੇਰ ਉਹਨੂੰ ਵੀ ਹਾਂ ਫੇਰ ਸੂਟ ਇੰਨੇ ਇੰਨੇ ਤੇ ਇੰਨੇ ਇੰਨੇ ਦੋਹਤੀਆਂ ਦੇ ਸੂਟ ਕਿੱਥੋਂ ਆਏ ਨੇ? ਹਰ ਵਾਰੀ ਲੀੜਾ ਕੱਪੜਾ ਚੁੱਕੀ ਲੈਂਦੀ ਆ।
ਆਪਣਾ ਮੂੰਹ ਇੱਥੇ ਬੰਦ ਕਰ ਲਾ, ਪੈਸਾ ਧੇਲਾ ਜਾਂਦਾ। ਸਾਰੇ ਪੈਸੇ ਮੇਰੇ ਕੋਲ ਹੁੰਦੇ, ਮੇਰੇ ਕੋਲ ਮੈਂ ਤੇ ਦੇ ਨਾ ਪੈਸੇ ਇੱਥੇ।
ਤੁਹਾਨੂੰ ਬੜਾ ਪਤਾ ਲੱਗਦਾ ਵਾ। ਉਹ ਖਰਚੇ ਵਾਸਤੇ ਖੜਦੇ ਨਹੀਂ ਕਿਤੇ, ਉਹ ਘਉਂ ਕੱਪ ਕਰ ਲੈਂਦੀ ਹੋਣੀ ਆ।
ਮੈਨੂੰ ਬੜਾ ਪਤਾ ਲੱਗਦਾ। ਤੂੰ ਚੁੱਪ ਕੀਤੀ ਰਹਿ, ਹੋਰ ਪੁੱਠੀਆਂ ਗੱਲਾਂ ਨਹੀਂ ਸੋਚਣਾ।
ਹਾਂ। ਤੁਸੀਂ ਅੱਗੇ ਕਦੀ ਮੇਰੀ ਗੱਲ ਦਾ ਯਕੀਨ ਕੀਤਾ ਜਿਹੜਾ ਹੁਣ ਕਰਨਾ ਵਾ? ਤੁਸੀਂ ਤਾਂ ਅੱਗੇ ਨਹੀਂ ਕਦੀ ਮੰਨੀ ਮੇਰੀ ਕੋਈ ਗੱਲ, ਹੁਣ ਕਿੱਥੋਂ ਮੰਨ ਲੈਣੀ ਆ? ਨਾ ਮੰਨੋ, ਮੈਨੂੰ ਕੀ ਆ। ਇਹ ਤਾਂ ਅੰਨਿਆਂ ਨੂੰ ਦਿਖਣ ਡਿਆ ਵਾ ਵੀ ਜਿਹੜਾ ਵਾ ਇੰਨਾ ਲੀੜਾ ਕੱਪੜਾ ਕਿੱਥੋਂ ਲਈ ਆਉਂਦੀ ਹੈ। ਕੁਛ ਉਹੀ ਆ ਨਾ ਜੋ ਉੱਥੇ ਹੀ ਪਹਿਲਾਂ, ਹੁਣ ਕਿਹੜਾ ਉੱਥੇ ਕੋਈ ਨਵਾਂ ਹੋ ਗਿਆ ਵਾ? ਉਹੀ ਗੱਲ ਫਿਰ ਜਿਹਨਾਂ
ਤੇਰਾ ਨਾ ਦਿਮਾਗ ਖਰਾਬ ਹੋ ਗਿਆ, ਕਿਤੇ ਦਿਮਾਗ ਨਵੇਂ ਮਿਲਦੇ ਹੁੰਦੇ ਨਾ ਤੇ ਤੇਰਾ ਮੈਂ ਨਵਾਂ ਪਾ ਲੈਣਾ ਸੀ। ਤੇਰਾ ਕੋਈ ਇਲਾਜ ਹੈ ਨਹੀਂਗਾ ਹੋਰ। ਹੱਦ ਹੋ ਗਈ ਤੇਰਾ, ਜਾ ਚਾਹ ਪਾਣੀ ਬਣਾ।
ਮੈਂ ਕੋ ਬਣਾਵਾਂ ਚਾਹ ਪਾਣੀ ਹੈ? ਜਿਹਦੇ ਮਾਂ ਪਿਓ ਆਏ ਚਾਹ ਪਾਣੀ ਬਣਾਏ। ਸਵੇਰ ਦੀ ਭੱਜੀ ਫਿਰਨ ਡਈ ਆ, 36 ਚੀਜ਼ਾਂ ਬਣਾ ਕੇ ਰੱਖੀਆਂ ਉਹਨੇ ਅੰਦਰ, ਤੇ ਉਹਨੇ ਚਾਹ ਕਿਉਂ ਨਾ ਪਿਆਲੀ? ਉਹ ਵੀ ਕੁਛ ਲੈਣ ਘੱਲਿਆ ਹੋਣਾ ਵਾ ਨਾਲ ਦੇ ਨੂੰ। ਐਵੇਂ ਤੇ ਨਹੀਂ ਬੈਠੀ ਬੜੀ ਚਾਹ ਨਹੀਂ ਲਿਆਂਦੀ ਉਹਨੇ ਦਿੱਤੀ ਅਜੇ ਤੱਕ। ਸਮੋਸੇ ਮੰਗਾਊਗੀ ਤੇ ਸਪਰਿੰਗ ਰੋਲ ਮੰਗਾਊਗੀ, 36 ਚੀਜ਼ਾਂ ਤੇ ਮੰਗਾਉਂਦੀ ਆ, ਇੱਕ ਅੱਧੀ ਨਾਲ ਕੁਛ ਬਣਦਾ ਹੀ ਨਹੀਂ ਆ। ਚਾਹ ਬਣਾ ਉੱਠ ਕੇ। ਮੈਂ ਕੋ ਬਣਾਵਾਂ ਚਾਹ ਉਹਨਾਂ ਵਾਸਤੇ ਜਦੋਂ ਮੈਂ ਚੰਗੀ ਨਹੀਂ ਆ? ਬਣਾਈ ਉਹਨਾਂ ਦੀ ਕੁੜੀ। ਆਹ ਬਥੇਰੀਆਂ ਚਾਹਾਂ ਬਣਾਈਆਂ ਨੇ, ਮੇਰੇ ਕੋਲ ਨੀ ਹੁੰਦੀ ਸੇਵਾ ਇੰਨੀ ਕੀਤੀ ਵੀ, ਖੂਹ 'ਚ ਹੀ ਪੈਣਾ ਸਭ ਕੁਛ। ਏਦਾਂ ਕਰਦੀ ਆ, ਸੌਂਦੀ ਤੇ ਮੈਂ ਬਾਅਦ ਚ ਵਾਂ, ਨੀਂਦ ਤੇ ਬੜੀ ਆਈ ਆ, ਪਰ ਜਾ ਕੇ ਨਾ ਇਹ ਚਲਾਕੋ ਮਾਸੀ ਦੀ ਪਹਿਲਾਂ ਕਲਾਸ ਲੈਣੀ ਆ, ਜਿਹੜੀ ਕਹਿੰਦੀ ਸੀ ਨਹੀਂ ਕਿਸੇ ਨੇ ਨਹੀਂ ਆਉਣਾ, ਮੈਂ ਤੇ ਉਦਾਂ ਹੀ ਡਈ ਆ, ਮੈਂ ਤੇ ਉਦਾਂ ਹੀ ਟੌਰ ਕੱਢਿਆ ਵਾ। ਮਾਂ ਪਿਓ ਇੱਥੇ ਹੀ ਆ, ਅੰਦਰ ਹੀ ਹੁਣੇ ਕਿਤੇ ਵੜੇ ਅਜੇ। ਇਹ ਲੱਗਦਾ ਰਸੋਈ 'ਚ ਆਵਾਜ਼ਾਂ ਆਉਂਦੀਆਂ ਵਾ, ਰੋਟੀ ਰਾਟੀ ਬਣਾਉਂਦੀ ਹੋਣੀ ਆ। ਜਾ ਕੇ ਤਾਂ ਪਹਿਲਾਂ ਇਹਨੂੰ ਪੁੱਛਦੀ ਆ ਨਾ ਚੰਗੀ ਤਰ੍ਹਾਂ, ਮੱਤ ਦਿੰਦੀ ਜਿਹੜਾ ਝੂਠ ਬੋਲਣਾ ਗਿੱਝੀ ਏ ਇਹਨੂੰ ਤੇ ਮੈਂ ਝੂਠ ਬੁਲਾਉਂਦੀ ਚੰਗੀ ਤਰ੍ਹਾਂ। ਗੰਦਾ ਹੋ ਗਿਆ ਸਾਰਾ।
ਨੀ ਗੱਲ ਸੁਣ ਮੇਰੀ ਵੱਡੀ ਚਲਾ ਕੇ।
ਕੀ ਹੋ ਗਿਆ ਮੰਮੀ?
ਨਹੀਂ ਹੋਣਾ ਕੀ ਆ, ਜੋ ਮੈਂ ਤੈਨੂੰ ਸਵੇਰੇ ਪੁੱਛਿਆ ਸੀ ਵੀ ਕਿਸੇ ਨੇ ਆਉਣਾ ਵਾ, ਤੇ ਜੇ ਤੂੰ ਦੱਸ ਦਿੰਦੀ ਤੇ ਮੈਂ ਤੇਰੇ ਮਾਂ ਪਿਓ ਨੂੰ ਰੋਕ ਦੇਣਾ ਸੀ ਉੱਥੇ।
ਮੰਮੀ, ਮੈਨੂੰ ਪਤਾ ਹੁੰਦਾ ਤੇ ਮੈਂ ਤੁਹਾਨੂੰ ਦੱਸਦੀ।
ਨਾ ਤੈਨੂੰ ਪਤਾ ਹੀ ਨਹੀਂ ਤੇਰੇ ਮਾਂ ਪਿਓ ਆਉਂਦੇ ਆ, ਤੂੰ ਘਰ ਦੀਆਂ ਸਫਾਈਆਂ ਕਰਨ ਡਈ ਆ, ਕਿਤੇ ਟੌਰ ਟਿੱਕਾ ਕੱਢ ਕੇ ਤੁਰੀ ਫਿਰਦੀ, ਤੈਨੂੰ ਪਤਾ ਹੀ ਨਹੀਂ ਕਿ ਤੇਰੇ ਮਾਂ ਪਿਓ ਆਉਂਦੇ।
ਮੰਮੀ, ਸਫਾਈਆਂ ਤੇ ਮੈਂ ਅੱਗੇ ਵੀ ਕਰਦੀ ਆ, ਅੱਜ ਮੈਂ ਕਿਹੜਾ ਕੋਈ ਨਵੀਆਂ ਕਰਨ ਡਈ।
ਨਹੀਂ ਅੱਗੇ ਵੀ ਕਰਦੀ ਆ, ਅੱਗੇ ਕਰਦੀ 12-1 ਵਜੇ, ਤੇ ਅੱਜ ਉੱਠ ਕੇ ਦਵਾ ਦਵਾ ਝਾੜੂ ਪੋਚੇ ਹੋਣ ਡੈ ਪਏ, ਕਿਤੇ ਝਾੜਾਂ ਝੱਕੀਆਂ ਹੋਣ ਡੈ ਪਈਆਂ।
ਮੰਮੀ, ਅੱਗੇ ਕਦੋਂ ਮੈਂ 12-1 ਵਜੇ ਕਰਦੀ ਸੀ?
ਨਹੀਂ ਚੁੱਪ ਕੀਤੀ ਰਹਿ, ਹੋਰ ਨਾ ਗੱਲ ਮੇਰੇ ਮੂੰਹ ਸੁਣੀ ਕੋਈ। ਨਹੀਂ ਜੇ ਪਤਾ ਹੀ ਤੇ ਦੱਸ ਦਿੰਦੀ ਤੇ ਮੈਂ ਉਹਨਾਂ ਨੂੰ ਮੋੜ ਦੇਣਾ ਸੀ।
ਮੰਮੀ, ਮੈਨੂੰ ਨਹੀਂ ਪਤਾ।
ਅੱਛਾ, ਉਹ ਉਦਾਂ ਹੀ ਆ ਕੇ ਦੱਸੇ ਬਿਨਾਂ ਹੀ?
ਉਹਨਾਂ ਦਾ ਜੀ ਕਰਦਾ ਹੋਊਗਾ ਤੇ ਉਹ ਆ ਗਏ ਹੋਣਗੇ।
ਅੱਛਾ, ਉਹਨਾਂ ਤੈਨੂੰ ਫੋਨ ਨਹੀਂ ਕੀਤਾ ਕਿ ਅਸੀਂ ਆਉਣ ਲੱਗੇ ਆ?
ਨਹੀਂ, ਮੈਨੂੰ ਨਹੀਂ ਫੋਨ ਕੀਤਾ ਉਹਨਾਂ ਨੇ।
ਅੱਛਾ, ਹਾਏ ਟਕੇ ਟਕੇ ਜਵਾਬ ਦੇਣੇ ਸਿੱਖਿਆ, ਝੂਠ ਬੋਲਣਾ ਸਿੱਖਿਆ ਵਾ। ਇਹ ਘੱਟ ਕਰਦੇ ਬੋਲਣਾ ਚੰਗਾ। ਮੈਂ ਸਭ ਕੁਝ ਜਾਣਦੀ ਆ, ਉੜਦੀਆਂ ਚਿੜੀਆਂ ਦਾ ਪਰ ਗਿਣ ਲੈਂਦੀ ਆ ਮੈਂ, ਐਡੀ ਨਿਆਣੀ ਨਹੀਂ ਆ ਮੈਂ।
ਤੇ ਮੰਮੀ, ਜੇ ਹੁਣ ਆ ਗਏ ਤੁਸੀਂ ਤਾਂ ਉਹਨਾਂ ਦੀ ਜਾਨ ਨਹੀਂ ਛੱਡਣ ਦੇ।
ਸੱਸ ਵਾਂ ਤੇਰੀ। ਨੀ ਜਾਨ ਕਾਹਦੀ ਮੈਂ ਖਾ ਲਈ ਉਹਨਾਂ ਦੀ, ਹੈ? ਜਾਨ ਨਹੀਂ ਛੱਡਣ ਦੇ। ਤੇਰੀ ਐਡੀ ਲੰਮੀ ਜ਼ਬਾਨ ਵਾ ਕਿ ਤੈਨੂੰ ਅੰਦਰ ਪਾ ਕੇ ਰੱਖਿਆ ਕਰ ਥੋੜੀ ਬਹੁਤੀ।
ਤੇ ਮੰਮੀ, ਜਦੋਂ ਤੁਸੀਂ ਮੈਨੂੰ ਛੱਡਦੇ ਹੀ ਨਹੀਂ ਤੇ ਫਿਰ ਮੈਂ ਕੀ ਕਰਾਂ, ਦੱਸੋ ਮੈਨੂੰ।
ਤੇ ਫਿਰ ਤੂੰ ਝੂਠ ਬੋਲਣਾ ਛੱਡ ਦੇ। ਹੈ ਆ ਝੂਠ ਬੋਲਿਆ ਦਿੱਤਾ ਜਾਂ ਤਾਂ ਸਭ ਕੁਝ ਜਾਣਦੀ ਆ।
ਝੂਠ ਕਿਹੜੀ ਗੱਲ ਦਾ ਬੋਲਿਆ ਮੈਂ, ਦੱਸੋ ਤਾਂ ਸਹੀ।
ਜਿਹੜੀਆਂ ਤੂੰ ਚਲਾਕੀਆਂ ਕਰਦੀ ਆ ਨਾ, ਇਹ ਚਲਾਕੀਆਂ ਘੱਟ ਕਰਿਆ ਕਰ, ਨਹੀਂ ਤੇ ਤੈਨੂੰ ਮੈਂ ਬੰਦਾ ਬਣਾ ਦੂੰ ਫੜ ਕੇ। ਇੱਕ ਤੂੰ ਜ਼ੁਬਾਨ ਐਡੀ ਲੰਮੀ ਛੱਡੀ ਆ, ਅੱਗੇ ਘੱਟ ਬੋਲਦੀ ਸੀ, ਅੱਜ ਉਹਨੇ ਕੁੜੀਆਂ ਜੰਮੀਆਂ ਹੋਣਾ, ਤੇਰੇ ਮੂੰਹ ਤੇ ਜ਼ੁਬਾਨ ਬੜੀ ਲੰਮੀ ਪੈ ਗਈ ਆ। ਥੋੜਾ ਬਹੁਤਾ ਲਿਹਾਜ਼ ਲੈ ਲਿਆ ਕਰ ਕਿ ਮੇਰੀ ਗਾੜੀ ਕੌਣ ਵਾ। ਨਿੱਕੀ ਨਹੀਂ ਹੋਏ ਨਾ ਤੂੰ ਚੁੱਪ ਰਹੇਂਗੀ ਤੇ।
ਮੰਮੀ, ਮੈਂ ਤੁਹਾਨੂੰ ਕਿਹਾ ਕਿ ਆਪੇ ਆਣ ਕੇ ਤੁਸੀਂ ਮੇਰੇ ਗਲ ਪੈਣ ਡੇ ਜੇ।
ਨਹੀਂ ਚੁੱਪ ਕਰ ਜਾ। ਤੇ ਕਿਹਦੇ ਗਲ ਪਵਾਂ, ਕਿਹਨੂੰ ਪੁੱਛਾਂ ਮੈਂ? ਹੈ ਮੇਰੇ ਸਿਰ ਤੇ ਚੜ ਕੇ ਝੂਠ ਬੋਲੀ ਜਾਂਦੀ।
ਤੁਸੀਂ ਇਹ ਗੱਲ ਪਿਆਰ ਨਾਲ ਵੀ ਪੁੱਛ ਸਕਦੇ ਆ ਨਾ।
ਨਹੀਂ ਪਿਆਰ ਕਰਨਾ ਮੈਂ ਸਵਾਹ ਕਰਾਂ, ਜਦੋਂ ਪੈਰ ਪੈਰ ਤੇ ਝੂਠ ਬੋਲਦੀ ਆ ਤੂੰ। ਪਿਆਰ ਭਾਲਦੀ ਆ।
ਮੰਮੀ, ਮੈਨੂੰ ਤੇ ਸਮਝ ਨਹੀਂ ਆਉਣ ਡਈ ਮੈਂ ਕਿਹੜਾ ਝੂਠ ਬੋਲਿਆ ਵਾ।
ਨਹੀਂ ਤੈਨੂੰ ਸਮਝ ਨਹੀਂ ਆਉਣੀ, ਸਭ ਕੁਝ ਕਰੀ ਕਰਾਈ ਜਾਂਦੀ ਅੰਦਰ ਖਾਤੇ ਹੀ ਤੂੰ, ਤੇ ਤੈਨੂੰ ਸਮਝ ਨਹੀਂ ਆਉਣੀ ਕੱਖ ਵੀ।
ਹਾਂ ਮੰਮੀ, ਤੁਸੀਂ ਤੇ ਪਤਾ ਨਹੀਂ।
ਵੇਖ ਕਿੱਦਾਂ ਮੂੰਹ ਬਣਾ ਕੇ ਪਾਸੇ ਮਾਰਦੀ ਜਾਂਦੀ ਆ। ਤੇਰੇ ਪਾਸੇ ਤੇ ਮੈਂ ਭੰਨੂ ਹੁਣ, ਵੇਖੀ ਸਹੀ ਹਾਂ, ਤੇਰਾ ਇਲਾਜ ਸੋਚ ਲਿਆ ਮੈਂ, ਹੁਣ ਉਹੀ ਕਰਨਾ ਪੈਣਾ ਵਾ। ਜਿਹੜੀ ਤੂੰ ਭੂਏ ਚੜ੍ਹਦੀ ਜਾਂਦੀ ਆ ਨਾ, ਤੇਰੀ ਗੁੱਤ ਮਰੋੜ ਕੇ ਮੈਂ ਘਰੋਂ ਨਾ ਨਾ ਕੱਢਿਆ ਤੇ ਫੇਰ ਆਖੀ ਹਾਂ ਮੈਂ ਵੀ ਬੰਦੇ ਦੀ ਧੀ ਨਹੀਂ ਜੇ ਤੈਨੂੰ ਨਾ ਏਦਾਂ ਕੀਤਾ ਤੇ। ਤੈਨੂੰ ਦਿਨੇ ਤਾਰੇ ਵਿਖਾ ਲੂੰਗੀ ਮੈਂ ਦਲਜੀਤ ਕੋਰੇ। ਜਿਹੜੀ ਤੂੰ ਆਕੜੀ ਫਿਰਦੀ ਆ ਨਾ, ਜਿਹਦੇ ਸਿਰ ਤੇ ਆਕੜੀ ਫਿਰਦੀ ਆ, ਕੋਈ ਗੱਲ ਨਹੀਂ ਆ, ਥੋੜੇ ਦਿਨ ਹੀ ਆ, ਤੈਨੂੰ ਗੁੱਤ ਫੜ ਕੇ ਘੁਮਾ ਕੇ ਕੱਢੂ ਘਰੋਂ ਮੈਂ, ਵੇਖੀ ਸਹੀ ਕੌਣ ਤੈਨੂੰ ਬਚਾਉਂਦਾ ਫਿਰ।
ਪੁੱਤ, ਡੈਡੀ ਤੇਰੇ ਕਿੱਥੇ ਚਲ ਗਏ ਆ?
ਮੈਨੂੰ ਲੱਗਦਾ ਡੈਡੀ ਦੇ ਨਾਲ ਹੀ ਚੱਲ ਗਏ ਹੋਣੇ ਮੰਮੀ ਤੇ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ। ਮੈਨੂੰ ਇਹੀ ਮੈਂ ਕਿਹਾ ਬੱਸ ਨਾ ਮੁੜ ਕੇ ਚੱਲ ਜੇ ਤੇ ਟਾਈਮ ਨਾਲ ਚੱਲ ਜੀਏ ਘਰ।
ਉਹ ਕੋਈ ਨਹੀਂ ਮੰਮੀ, ਸ਼ਾਮਾਂ ਨੂੰ ਚੱਲ ਜਿਓ ਹੁਣ ਤੁਸੀਂ।
ਪੁੱਤ, ਜਾਣਾ ਤੇ ਹੈ ਹੀ ਆ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਹਾਂ, ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਸਭ ਠੀਕ ਠਾਕ ਆ ਪੁੱਤ, ਤੂੰ ਸੁਣਾ ਮੈਨੂੰ।
ਠੀਕ ਆ। ਹਾਂਜੀ, ਸਭ ਠੀਕ ਆ। ਤੇ ਕਿੱਥੇ ਜਾਣ ਦੀਆਂ ਗੱਲਾਂ ਕਰਦੇ ਹੋ?
ਵਾਪਸ ਘਰ ਜਾਣਾ ਵਾ।
ਤੁਹਾਨੂੰ ਤੇ ਘਰ ਜਾਣ ਦੀ ਆਉਂਦੇ ਮਗਰੋਂ ਆ ਤੇ ਜਾਣ ਜਾਣ ਪਹਿਲੋਂ ਆਈ ਹੁੰਦੀ ਤੁਸੀਂ।
ਵੇਖ ਪੁੱਤ, ਮੇਰੀ ਗੱਲ ਸੁਣ, ਕੰਮਾਂ ਦੇ ਦਿਨ ਵਾ ਤੇ ਸਾਡਾ ਧਿਆਨ ਹੀ ਨਿੱਕੀਆਂ ਦੇ ਵਿੱਚ ਵੀ ਜਾ ਕੇ ਤੇ ਮਿਲ ਆਈਏ ਉਹਨਾਂ ਨੂੰ।
ਹਾਂਜੀ।
ਤੇ ਤਾਂ ਕਰਕੇ ਆਪਾਂ ਆਏ ਆ ਵਿੱਚੋਂ ਟਾਈਮ ਕੱਢ ਕੇ।
ਚਲੋ ਵਧੀਆ ਹੋ ਗਿਆ।
ਤੇ ਕਿੱਦਾਂ, ਕਿੰਨੀ ਕੁ ਪੈਲੀਆਂ ਰਹਿ ਗਈਆਂ ਕੱਦੂ ਵਾਲੀਆਂ?
ਬਸ ਲਮਸਮ ਮੁੱਕ ਹੀ ਚੱਲਿਆ ਕੰਮ, ਥੋੜਾ ਹੀ ਆ ਹੁਣ ਤੇ।
ਅੱਛਾ ਅੱਛਾ, ਦੱਸਦੀ ਹੁੰਦੀ ਦਲਜੀਤ ਨਾਲ ਤੇ ਗੱਲ ਮੇਰੀ ਹੋ ਜਾਂਦੀ ਆ, ਤੇਰੇ ਨਾਲ ਹੀ ਨਹੀਂ ਕਦੀ ਹੋਈ ਹੁਣ।
ਹਾਂਜੀ। ਹਾਂਜੀ। ਮੈਂ ਫਿਰ ਇਦਾਂ ਹੀ ਘਰ ਹੀ ਘੱਟ ਆਉਣਾ।
ਆਹੋ, ਬੰਬੀ ਬੰਬੀ ਤੇ ਜ਼ਿਆਦਾ ਰਹਿੰਦਾ, ਦੱਸਿਆ ਸੀ ਮੈਨੂੰ ਵੀ ਕੰਮ ਦਾ ਜ਼ੋਰ ਚੱਲਣ ਡਿਆ ਵਾ।
ਹਾਂਜੀ। ਹਾਂਜੀ। ਹਾਂਜੀ, ਡੈਡੀ ਵੀ ਆਏ ਆ?
ਆਹੋ, ਆਏ ਆ।
ਅੱਛਾ।
ਉਹ ਭਾਜੀ ਹੁਣਾਂ ਨਾਲ ਚੱਲ ਗਏ ਕਿਤੇ ਬਾਹਰ ਬੰਬੀ ਵਾਲੀ ਫੇਰਾ ਮਾਰਨ।
ਉਹ ਅੱਛਾ, ਠੀਕ ਆ, ਠੀਕ ਆ, ਠੀਕ।
ਹਾਂ, ਆਂਦੇ ਹੁਣੇ ਚੱਲ ਝੋਨਾ ਝਾਨਾ ਲੱਗਣ ਡਿਆ, ਮੈਂ ਵੀ ਵੇਖ ਆਉਣਾ।
ਠੀਕ ਆ।
ਹਾਂਜੀ।
ਨਿੱਕੀਆਂ ਸੋ ਗਈਆਂ ਦਲਜੀਤ?
ਹਾਂ, ਉਹ ਸੁੱਤੀਆਂ।
ਠੀਕ ਆ, ਠੀਕ।
ਨਿੱਕੀ ਉੱਠੀ ਸੀ ਤੇ ਫੇਰ ਸੌਂ ਗਈ ਆ।
ਅੱਛਾ, ਹੋਰ ਚਾਹ ਚੂਹ ਪਿਆਲੀ ਮੰਮੀ ਉਹਨਾਂ ਨੂੰ?
ਆਹੋ।
ਹਾਂ ਹਾਂ, ਪੀ ਲਈ।
ਪੀ ਲਈ ਚਾਹ, ਪੀ ਲਈ।
ਰੋਟੀ ਦਾ ਕਰਨਾ ਹੈ।
ਰੋਟੀ ਬਣਾਤੀ ਹੈ, ਬਸ ਹੁਣ ਖਵਾ ਲੈਣੀ ਆ।
ਦੱਸ ਰੋਟੀ ਹੁਣ ਕਿੱਥੇ ਪਾਉਣੀ ਆ? ਤੈਨੂੰ ਪਤਾ ਪਾਣੀ ਪੀ ਪੀ ਗਰਮੀ ਵਿੱਚ ਤੇ ਉਹ ਬੰਦਾ ਬੇਦਲ ਹੋ ਜਾਂਦਾ।
ਲੈ, ਉਹ ਨਹੀਂ ਨਹੀਂ ਮੰਮੀ, ਹੁਣ ਤੇ ਦਲਜੀਤ ਕੀਤੀ ਤਿਆਰ ਫੁਲਕਾ?
ਹਾਂ ਹਾਂ, ਫੁਲਕਾ ਬਣਾਤਾ ਮੈਂ।
ਚੱਲ ਵਧੀਆ, ਤੇ ਫੁਲਕਾ ਛੱਕ ਕੇ ਜਾਣਾ ਮੰਮੀ, ਏਦਾਂ ਨਹੀਂ ਜਾਣਾ।
ਕੋਈ ਗੱਲ ਨਹੀਂ ਪੁੱਤ, ਕਿਹੜੀ ਕੋਈ ਓਪਰੀ ਗੱਲ ਵਾ।
ਉਹ ਨਹੀਂ ਨਹੀਂ, ਉੱਪਰੀ ਦੀ ਨਹੀਂ ਗੱਲ ਹੁੰਦੀ, ਦਿਨ ਕਿੱਡੇ ਲੰਬੇ ਆ, ਉਹ ਜਾਓਗੇ ਬਣਾਓਗੇ ਫਿਰ ਖਾਓਗੇ।
ਚੱਲ ਚੱਲ ਕੋਈ ਨਹੀਂ ਪੁੱਤ, ਫਿਰ ਕੀ ਆ। ਮੇਰੀ ਗੱਲ ਸੁਣ, ਜਿੱਦਣ ਕਿਤੇ ਮੀਂਹ ਪੈਂਦਾ ਵਾ ਨਾ, ਠੰਡਾ ਹੁੰਦਾ ਵਾ, ਤੇ ਨਿੱਕੀਆਂ ਨੂੰ ਤੇ ਦਲਜੀਤ ਨੂੰ ਲੈ ਕੇ ਆਵੀਂ ਕਿਸੇ ਦਿਨ, ਚੰਗਾ?
ਹੂੰ ਹੂੰ ਹਾਂਜੀ। ਕੋਈ ਨਾ, ਆਉਂਦੇ ਆਪਾਂ 10 ਕੁ ਦਿਨ ਖਲੋ ਜਾਓ, ਫਿਰ ਆਵਾਂਗੇ।
ਹਾਂ, ਚੱਲ ਠੀਕ ਆ, ਕੋਈ ਨਹੀਂ, ਆਪਣਾ ਕੰਮ ਕੁਮ ਸਾਂਭ ਲਓ, ਨਾਲੇ ਮੌਸਮ ਚੰਗਾ ਹੋ ਜੂ ਥੋੜਾ ਬਹੁਤਾ।
ਹਾਂਜੀ। ਹਾਂਜੀ ਹਾਂਜੀ।
ਅਜੇ ਤੇ ਗਰਮੀ ਇੰਨੀ ਜ਼ਿਆਦਾ ਪੈਣ ਡਈ ਆ ਵੀ ਜਾਨ ਹੀ ਨਿਕਲੀ ਜਾਂਦੀ ਆ।
ਹਾਂਜੀ ਹਾਂਜੀ, ਕੋਈ ਨਾ ਮੈਂ ਲੈ ਕੇ ਆਊਂਗਾ ਇਹਨਾਂ ਨੂੰ।
ਚੱਲ ਠੀਕ ਆ ਪੁੱਤ, ਪਿਆ ਲੈਣਾ ਸੀ ਪਾਣੀ ਪੂਣੀ ਕੋਈ?
ਲਿਆਵਾਂ ਪਾਣੀ?
ਆਹੋ, ਪਾਣੀ ਪਿਆਲ ਦੇ, ਮੈਂ ਫਿਰ ਨਹਾ ਲਾਂ ਮਾੜਾ ਜਿਹਾ। ਹੈਂ,
ਚੱਲ ਇੰਨਾ ਹੀ ਸ਼ੁਕਰ ਆ ਰੱਬ ਦਾ, ਸੱਚੇ ਪਾਤਸ਼ਾਹ ਦਾ, ਵੀ ਮੁੰਡਾ ਚੰਗਾ ਵਾ। ਚੱਲ ਜੇ ਮਾਂ ਏਦਾਂ ਕਰਦੀ ਆ ਤੇ ਕੋਈ ਗੱਲ ਨਹੀਂ, ਉਹਦੀ ਕਿਹੜੀ ਗੱਲ ਆ, ਇਹ ਆਦਤ ਹੁੰਦੀ ਆਪਣੀ ਆਪਣੀ। ਉਹਨੂੰ ਵੀ ਆਦਤ ਪਈ ਆ ਵੀ ਜਿੰਨਾ ਚਿਰ ਬੋਲੇ ਨਾ ਓਨਾ ਚਿਰ ਰੋਟੀ ਹਜਮ ਨਹੀਂ ਹੁੰਦੀ।
ਹਾਂਜੀ।
ਚਲੋ ਕੋਈ ਗੱਲ ਨਹੀਂ।
ਅੱਛਾ ਅੱਛਾ, ਆ ਗਿਆ ਭਾਜੀ ਵੀਜ਼ਾ ਫਿਰ? ਠੀਕ ਆ ਠੀਕ ਆ, ਚਲੋ ਭਾਈ ਵਧੀਆ ਹੋ ਗਿਆ ਯਾਰ, ਵਾਹਵਾ ਚਿਰ ਦੇ ਡੇ ਆ ਪੰਗੇ ਲੈਣ। ਠੀਕ ਆ ਠੀਕ ਆ। ਆਹੋ, ਟਿਕਟ ਤਾਂ ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ, ਬਾਕੀ ਤੁਹਾਨੂੰ ਮੈਂ ਸ਼ਾਮੀ ਤੱਕ ਦੱਸ ਦਿੰਦਾ ਵਾਂ। ਹਾਂ ਹਾਂ, ਠੀਕ ਆ, ਚਲੋ ਠੀਕ ਜੇ ਭਾਜੀ, ਚੰਗਾ। ਚੱਲ ਸ਼ੁਕਰ ਆ ਪਰਮਾਤਮਾ।
ਉਹ ਕੱਲਾ ਕੱਲਾ ਕਰੀ ਜਾਂਦਾ ਵਾ, ਬਾਹਰ ਖੜਾ, ਕੀ ਗੱਲ ਆ?
ਉਹ ਵੀਰ ਗੱਲ ਕੀ ਹੋਣੀ, ਉਹ ਵੀਰ ਦਾ ਫੋਨ ਆਉਣ ਡਿਆ ਸੀਗਾ, ਜਿੱਥੇ ਫਾਈਲ ਲਾ ਕੇ ਆਇਆ ਸੀ ਮੈਂ, ਤੇ ਉਹ ਕਹਿੰਦਾ ਤੇਰਾ ਵੀਜ਼ਾ ਆ ਗਿਆ ਵਾ।
ਅੱਛਾ, ਕੀ ਆਂਦਾ? ਵੀਜ਼ਾ ਆ ਗਿਆ ਵਾ?
ਹੋਰ।
ਉਹ ਚੱਲ ਆ ਤੇ ਬਹੁਤ ਵਧੀਆ ਗੱਲ ਆ।
ਆਹ ਤੇ ਮੈਂ ਹੁਣ ਮੈਂ ਕਿਹਾ ਚੱਲ ਮਹੀਨਾ ਕੁ ਉੱਥੇ ਲਾ ਕੇ ਨਾ ਤੇ ਫਿਰ ਆ ਜਾਊਂਗਾ।
ਆਹੋ, ਉਹ ਇਹ ਆ ਕਿ ਤੇਰੇ ਜਿੰਨੇ ਵੀਜ਼ੇ ਲੱਗ ਜਾਣਗੇ ਨਾ, ਓਨਾ ਤੇਰਾ ਚੰਗੀ ਕੰਟਰੀ ਜਾਣਾ ਸੌਖਾ ਹੋ ਜਾਊਗਾ।
ਆਹੋ, ਸੌਖਾ ਹੋ ਜਾਊਗਾ। ਇਹ ਆ ਵੀ ਹੁਣ ਆਹ ਮਹੀਨਾ ਉੱਥੇ ਲਾ ਕੇ ਆਉਂਦੇ ਕੰਮ ਕੁਮ ਉਹਦਾ ਹੋਟਲ 'ਚ ਹੀ ਉੱਥੇ, ਤੇ ਕਰ ਲਾਂਗੇ ਮੈਂ ਉੱਥੇ, ਫਿਰ ਕੀ ਹੋਣ ਡਿਆ ਕੰਮ ਨੂੰ, ਕੀ ਹੋਣ ਡਿਆ ਉੱਥੇ।
ਇਹ ਆ ਕਿ ਹੁਣ ਮਹੀਨਾ ਤੇ ਤੂੰ ਲਾ ਹਾਂ ਲੈ ਹਾਂ ਨਜ਼ਾਰੇ। ਹਾਂ, ਕੰਮ ਦੇ ਦੇਣਗੇ?
ਆਹੋ, ਕੰਮ ਮਿਲੂਗਾ, 15 ਕੁ ਦਿਨਾਂ ਵਾਸਤੇ ਕਹਿੰਦੇ ਕੰਮ ਮਿਲ ਜੂਗਾ।
ਅੱਛਾ,
ਆਹੋ, ਤੇ ਬਾਕੀ ਕਹਿੰਦਾ ਚੱਲ ਪੈਕੇਜ ਤੁਹਾਡਾ ਹੈਗਾ ਵਾ 15 ਦਿਨਾਂ ਦਾ, ਘੁੰਮ ਫਿਰ ਲਿਓ ਬਾਕੀ।
ਚੱਲ ਇਹ ਕਿ 15 ਦਿਨਾਂ ਦੇ ਨਾਲ ਤੇਰਾ ਖਰਚਾ ਨਿਕਲ ਜੂਗਾ ਟਿਕਟਾਂ ਦਾ, ਹਨਾ?
ਆਹੋ, ਇਹ ਆ ਵੀ ਚਲੋ ਘਰੋਂ ਨਾ ਮੰਗਵਾਉਣੇ ਪੈਣਗੇ, ਉੱਦਾਂ ਨਹੀਂ ਤੇ ਘਰੋਂ ਤੁਹਾਨੂੰ ਪਤਾ ਕਿੰਨੇ ਪੈਸੇ ਲੱਗਣੇ ਆ।
ਘਰੋਂ ਕਿੰਨੇ ਕੁ ਲੱਗ ਜਾਣੇ ਕਿਤੇ?
ਉਹ ਚਲੋ ਫਿਰ ਵੀ ਥੋੜ੍ਹੇ ਬਹੁਤੇ ਲੱਗਦੇ।
ਉਹ ਕਿਤੇ ਲੋੜ ਹੋਊਗੀ ਤੇ ਦੱਸ ਦੀ, ਐਵੇਂ ਝੱਕਦਾ ਨਾ ਰਵੀਂ, ਠੀਕ ਹੈ ਨਾ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਝੱਕੀਦਾ ਨਹੀਂ ਹੋਈਦਾ।
ਆਹੋ, ਕੱਪੜੇ ਥੋੜ੍ਹੇ ਬਹੁਤੇ ਲਿਆਉਣ ਵਾਲੇ ਆ।
ਕੱਪੜੇ ਨਵੇਂ ਲਿਆਉਣੇ ਆ?
ਓਏ ਆਹੋ, ਹੁਣ ਪੁਰਾਣੇ ਕੀ ਖੜਨੇ, ਮੈਂ ਨਵੇਂ ਲੈ ਆਈਏ ਪਰਾਂ।
ਚੱਲ ਕੋਈ ਨਾ, ਫਿਰ ਮੈਂ ਦੱਸ ਦਿੰਦਾ ਵਾ ਡੈਡੀ ਨੂੰ, ਤੇ ਜਾ ਆ ਫਿਰ, ਲੈ ਆ, ਕਰ ਫਿਰ ਤਿਆਰੀ।
ਆਹੋ ਆਹੋ, ਬਸ ਤਿਆਰੀ, ਕਹਿੰਦਾ ਹਫ਼ਤੇ ਤੱਕ ਘੱਲ ਦੇਣਾ ਵਾ, ਤੇ ਮੈਂ ਕਿਹਾ ਠੀਕ ਆ।
ਅੱਛਾ, ਚੱਲ ਜਾ ਫਿਰ, ਚਲੋ ਨਹੀਂ ਤੇ ਵੱਜੀ ਆ, ਹਨਾ?
ਆਹੋ ਚਲੋ, ਮੈਂ ਕਿਹਾ ਆਸ ਹੋਈ ਜਾਣ ਦੀ, ਇੱਥੇ ਚੱਲੇ ਆ ਤੇ ਕਿਤੇ ਹੋਰ ਵੀ ਕਿਤੇ ਟਾਈਮ ਲੱਗੂਗਾ, ਜਾਵਾਂਗੇ ਕੋਈ ਨਹੀਂ।
ਬਾਕੀ ਆਪੇ ਹੌਲੀ ਹੌਲੀ। ਹਾਂ, ਕੋਈ ਨਾ, ਤੂੰ ਟਿਕਟ ਦਾ ਦੱਸਿਆ ਉਹਨੇ ਕਿੰਨੇ ਤੱਕ ਹੋਊਗੀ?
ਆਹੋ, ਟਿਕਟ ਦਾ ਕਹਿੰਦਾ ਤੁਸੀਂ ਸ਼ਾਮਾਂ ਤੱਕ ਦੱਸ ਦਿਓ ਮੈਨੂੰ ਫਾਈਨਲ ਕਰਕੇ ਕਿੱਦਣ ਜਾਣਾ ਵਾ, ਤੇ ਮੈਂ ਉੱਦਣ ਦੀ ਕਰਾ ਦਿੰਦਾ ਵਾ।
ਅੱਛਾ, ਜੇ ਤੇ ਸ਼ਹਿਰ 'ਚ ਜਾਣਾ ਵਾ, ਠੀਕ ਆ, ਤੇ ਜਾਓ ਫਿਰ ਟਾਈਮ ਨਾਲ।
ਆਹੋ। ਉਹ ਕਹਿਣਾ ਮੈਂ ਫਿਰ ਅੱਜ ਕਰਕੇ ਨਾ ਕੱਪੜੇ ਲੈ ਕੇ ਤੇ ਟੈਚੀ ਲੈ ਕੇ ਤੇ ਚੱਲੀਏਗਾ ਅਸੀਂ ਘਰ ਨੂੰ।
ਆਹੋ ਆਹੋ, ਹੁਣ ਨਾ ਲੇਟ ਹੋ ਗਿਆ ਕੰਮ, ਹੁਣ ਨਹੀਂ ਜਾਣਾ, ਸਵੇਰੇ ਚੱਲ ਜਾ।
ਆਹ ਸਵੇਰੇ ਚੱਲ ਜਾ ਤੇ ਪਰਸੋਂ ਫਿਰ ਕਰ ਲਈਏ।
ਤੇ ਨਾਲ ਕਿਸੇ ਨੂੰ ਤਿਆਰ ਨਾ ਕਰਦਾ ਫਿਰੀ, ਸਮਝ ਆਈ?
ਉਹ ਨਹੀਂ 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 ਨਹੀਂ, ਉਹ ਮੈਂ ਇਕੱਲੇ ਨੇ ਜਾਣਾ ਵਾ।
ਕੱਲਾ ਜਾ, ਕੱਪੜੇ ਲੀੜਾ ਬਣਾ ਲਿਆ, ਇਹ ਨਹੀਂ ਵੀ ਪੰਜ ਸੱਤ ਨਾਲ ਯਾਰ ਲੈ ਜੇ ਤੇ ਰੌਲਾ ਪਾਉਂਦਾ ਫਿਰ।
ਨਹੀਂ ਨਹੀਂ, ਇਕੱਲਾ ਹੀ ਜਾਊਂਗਾ। ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਇਕੱਲਾ ਹੀ ਜਾਊਂਗਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਦੱਸੀ ਨਾ ਕਿਸੇ ਨੂੰ ਕਿੱਥੇ ਚੱਲਿਆ, ਠੀਕ ਆ?
ਚਲੋ ਆਹ ਠੀਕ ਆ, ਦੱਸ ਦਿੰਦਾ ਕੋਈ ਨਹੀਂ।
ਚੱਲ ਠੀਕ ਆ ਫਿਰ, ਜਾ ਜਾ ਕੇ ਮੰਮੀ ਨੂੰ ਦੱਸ ਦੇ। ਆਹੋ, ਕਿਤੇ ਖੁਸ਼ ਹੋ ਜੂ ਮਾਸਾ ਵੀ।
ਓਏ ਆਹੋ ਚਲੋ ਠੀਕ ਆ।
ਆਹ ਚੱਲ ਆਹ ਤੇ ਮਾਲਕਾ ਵਧੀਆ ਆ, ਕੋਈ ਆਰੇ ਲੱਗੂਗਾ ਇਹ ਵੀ ਆਪਣੇ।
ਉਹ ਆਈ ਆ ਮਾਵਾਂ ਧੀਆਂ ਮਿੰਨ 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 ਅੰਦਰ ਬੈਠਿਆਂ ਪਤਾ ਨਹੀਂ ਕੀ ਖੁਸਰ ਖੁਸਰ ਕਰੀ ਜਾਂਦੀਆਂ ਵਾਂ। ਕਿਹੜੀਆਂ ਗੱਲਾਂ ਜਿਹੜੀਆਂ ਮੁੱਕਣ ਨਹੀਂ ਡਈਆਂ ਕਿਤੇ। ਉਹ ਵਾ ਤਾਂ ਉਹਨੇ ਜ਼ਬਾਨ ਚਲਾਉਣੀ ਵੇਖ ਕਿੱਦਾਂ ਸਿੱਖ ਲਈ ਆ, ਐਡੀ ਲੰਮੀ ਜ਼ਬਾਨ ਵਾਹੁੰਦੀ ਆ। ਉਹੋ ਜਿਹੀ ਮਾਂ ਤੇ ਉਹੋ ਜਿਹੀ ਧੀ। ਜੇ ਮੇਰੇ ਵਰਗੀ ਲਾਗੇ ਚੱਲ ਜਾਂਦੀ ਆ ਤੇ ਫਿਰ ਤੇ ਗੁੰਮ ਹੀ ਹੋ ਜਾਂਦੀਆਂ ਵਾ, ਕੋਈ ਗੱਲ ਹੀ ਨਹੀਂ ਆਉਂਦੀ, ਜਿੱਦਾਂ ਕਿਤੇ ਮੂੰਹ ਜ਼ਬਾਨ ਨਹੀਂ ਹੁੰਦੀ। ਪਤਾ ਨਹੀਂ ਕੀ ਖਾਧਾ ਕਿਤੇ ਇਹਨਾਂ ਨੇ, ਜਿਉਂਦੀ ਆਈ ਕਿਤੇ ਘੜੀ ਜ਼ਬਾਨ ਨੀ ਮੂੰਹ 'ਚ ਪਾਈ, ਹੱਦ ਹੀ ਗਈ।
ਉਹ ਕੀ ਤੁਸੀਂ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਵੇ ਕਾਹਦੀਆਂ ਗੱਲਾਂ ਕਰਨੀਆਂ ਆ, ਗਰਮੀ ਬੜੀ ਆ।
ਹਾਂ ਤੇ ਅੰਦਰ ਏਸੀ 'ਚ ਬਹੁਤ ਬਾਹਰ ਕਰਨਾ ਏ ਫਿਰ।
ਵੇ ਏਸੀ 'ਚ ਕਿੰਨਾ ਕੁ ਬੰਦਾ ਬਹਿ ਜੇ, ਅੰਦਰ ਹੀਗੀ ਆ, 4 ਵੱਜ ਗਈ ਓ, ਤੇ ਹੁਣ ਜੀਅ ਤੇ ਕਰਦਾ ਹੀ ਆ ਘੜੀ ਨੂੰ ਬਾਹਰ ਨਿਕਲ ਗਈ, ਤੇ ਬਾਹਰ ਅੰਤਰਾ ਟਿਕਾ ਨਹੀਂ ਆਉਣ ਡਿਆ ਕਿਤੇ, ਗੋਡੇ ਗੋਡੇ ਗਰਮੀ।
ਹੂੰ। ਓਏ ਆਹੋ ਹੈ ਤੇ ਗਰਮੀ ਓਦਾਂ ਬੱਦਲ ਤੇ ਹੋਇਆ, ਭਾਵੇਂ ਮੀਂਹ ਪੈ ਹੀ ਜਾਵੇ ਸ਼ਾਮੀ।
ਤੇ ਤੂੰ ਕਿੱਥੇ ਗਿਆ ਸੀਗਾ? ਗੋਡੇ ਗੋਡੇ ਗਰਮੀ, ਘਰ ਨਹੀਂ ਟਿਕਿਆ ਜਾਂਦਾ।
ਉਹ ਮੈਂ ਰਾਹ ਤੇ ਖਲੋਤਾ ਸੀਗਾ, ਉਹ ਭਾਈ ਦਾ ਫੋਨ ਆਉਣ ਡਿਆ ਸੀਗਾ।
ਤੇ ਰਾਹ ਤੇ ਖਲੋਤਾ ਸੀਗਾ। ਕਿਹੜੇ ਭਾਈ ਦਾ ਫੋਨ ਆਉਣ ਡਿਆ?
ਉਹ ਜੇ ਕੋ ਵੀਜ਼ਾ ਲਵਾਇਆ ਵਾ, ਉਹ ਕਹਿੰਦਾ ਤੇਰਾ ਵੀਜ਼ਾ ਆ ਗਿਆ ਵਾ।
ਅੱਛਾ। ਅੱਛਾ, ਆ ਗਿਆ ਵਾ।
ਆਹੋ।
ਵੇ ਕੰਧਾਂ ਦੇ ਵੀ ਕੰਨ ਹੁੰਦੇ ਆ, ਪਤਾ ਤੈਨੂੰ ਉਹਦੇ ਮਾਂ ਪਿਓ ਆਏ ਆ, ਇੱਥੋਂ ਸੁਣ ਕੇ ਆ 10 ਜਣਿਆਂ ਦੀ ਗੱਲ ਕਰਨੀ ਜਾ ਕੇ।
ਉਹ ਮੰਮੀ ਉਹਨਾਂ ਨੂੰ ਕੀ ਲੋੜ ਪਈ 10 ਦਿਨਾਂ ਚ ਕਰਨ ਦੀ?
ਵੇ ਚੁੱਪ ਕਰ ਜਾ ਵੇ, ਲੋਕੀ ਕਈ ਕੁਛ ਕਰ ਦਿੰਦੇ, ਲੋਕੀ ਤੇ ਜਹਾਜ਼ੋਂ ਬੈਠਾ ਬੈਠਾ ਲਾ ਲੈਂਦੇ ਆ। ਤੂੰ ਗੱਲਾਂ ਕਰਦਾ ਫਿਰਦਾ, ਤੈਨੂੰ ਪਤਾ ਨੀ ਦੁਨੀਆ ਤੇ ਕੀ ਕੁਛ ਬਣ ਡਿਆ ਵਾ। ਨਾਲੇ ਇਹਨਾਂ ਨੂੰ ਕੋਈ ਖੁਸ਼ੀ ਹੋਣੀ ਆ ਸੁਣ ਕੇ, ਹੈਂ? ਇਹਨਾਂ ਨੂੰ ਜਿੰਨਾ ਸਾੜਾ ਹੋਣਾ ਉਹਨਾਂ ਕਿਹਨੂੰ ਹੋਣਾ ਵਾ?
ਦੱਸ ਮੰਮੀ।
ਵੇ ਚੁੱਪ ਕਰ ਜਾ।
ਨਹੀਂ ਇੱਕ ਮਿੰਟ, ਇਹਨਾਂ ਨੂੰ ਕਾਹਦਾ ਸਾੜਾ ਹੋਣਾ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਹੈਗੀ।
ਵੇ ਉਹਨਾਂ ਨੂੰ ਇਹ ਹੋਣਾ ਵਾ ਵੀ ਸਾਡੀ ਕੁੜੀ ਜਾਂਦੀ, ਸਾਡਾ ਜਵਾਈ ਜਾਂਦਾ ਹੈ, ਤੇ ਇਹ ਤੁਰ ਪਿਆ ਵਾ, ਆਹ ਸਾੜਾ ਈ ਓ।
ਉਹ ਕੁੜੀ ਵੀ ਚੱਲ ਜੂਗੀ, ਕੁੜੀ ਨੂੰ ਕੀ ਹੋਇਆ ਵਾ?
ਚੁੱਪ ਕਰ ਜਾ, ਉਹ ਵੀ ਚੱਲ ਜਾਣਗੇ ਜੇ ਜਾਣਾ ਹੋਊਗਾ, ਠੀਕ ਵਾ ਨਾ?
ਆਹੋ।
ਹਾਂ, ਹੁਣ ਨਾ ਗੱਲ ਨੂੰ ਇੱਥੇ ਨੱਪ ਲਾ।
ਉਹ ਮੈਂ ਨਾ ਕਹਿਣ ਡਿਆ ਫਿਰ, ਮੈਂ ਕਿਹਾ ਮੈਂ ਚੱਲ ਜਾ ਪਰਸੋਂ ਫਿਰ ਜਾਂ ਉਹ ਤੋਂ ਅਗਲੇ ਦਿਨ ਟਿਕਟ ਕਰਾ ਲਈ ਦੋਵਾਂ ਦਿਨਾਂ ਦਾ।
ਇਹ ਬਹੁਤੀ ਛੇਤੀ ਨਹੀਂ ਹੋ ਜਾਂਦਾ?
ਉਹ ਛੇਤੀ ਆ, ਮਹੀਨੇ ਬਾਅਦ ਤੇ ਮੈਂ ਆ ਜਾਣਾ ਵਾ।
ਪਰ ਆਹੋ, ਉੱਦਾਂ ਲੀੜਾ ਕੱਪੜਾ ਤੂੰ ਖਰੀਦਿਆ ਹੀ ਉੱਥੇ ਮਹੀਨੇ ਵਾਸਤੇ, ਉੱਥੇ ਤੂੰ ਕਿੱਡਾ ਕੁ ਜਾ ਕੇ ਰਹਿਣਾ ਸਾਲਾਂ ਬੱਧੀ, ਵੇਖ ਲਾ।
ਐਂਟਰੀ ਪਾਉਣੀ ਬਸ ਇੱਕ ਵਾਰੀ। ਚੱਲ ਮੈਂ ਸਵੇਰੇ ਕੱਪੜੇ ਲੈ ਕੇ ਆਉਣੇ ਆ।
ਵੇ ਹੈ ਹੀ ਆ ਕੱਪੜੇ ਉੱਥੇ ਮਹੀਨੇ ਵਾਸਤੇ ਜਾਣਾ ਵਾ ਤੇ ਉੱਥੇ ਅੰਤਰਾ ਲੀੜਾ ਕੱਪੜਾ ਇੰਨਾ ਕੀ ਕਰਨ ਲਈ ਜਾਣਾ।
ਮਹੀਨੇ ਬਾਅਦ ਜਾਣਾ ਤੇ ਕੀ ਗੱਲ, ਕੱਪੜਾ ਨਹੀਂ ਖਾਣਾ ਨਾਲ ਕੋਈ?
ਆਏ ਹਾਏ, ਤੂੰ ਉੱਥੇ ਵਿਆਹ ਵੇਖਣ ਜਾਣਾ ਭੂਆ ਦੀ ਕੁੜੀ ਦਾ?
ਵਿਆਹ ਵੇਖਣ ਜਾਣਾ ਵਾ ਇੱਥੇ।
ਹੈਂ? ਜਾਣਾ ਤਾਂ ਉੱਥੇ ਐਂਟਰੀ ਪਵਾਉਣੀ ਆ ਤੇ ਰਹਿ ਕੇ ਉੱਥੇ 4 ਦਿਨ ਤੇ ਆ ਜਾ ਭਾਵੇਂ ਅਗਲੇ ਦਿਨ ਹੀ ਤੂੰ।
4 ਦਿਨ ਨਹੀਂ ਆ ਜਾ, ਮਹੀਨਾ ਪੂਰਾ ਰਹਿਣਾ ਪੈਣਾ, ਪੈਕੇਜ ਹੋਇਆ ਮਹੀਨੇ ਦਾ, ਠੀਕ ਆ ਨਾ?
ਆਹ ਪੈਕੇਜ ਹੋਇਆ ਵਾ, ਆਹੋ, ਲੱਖਾਂ ਫੂਕੇ ਆ ਹੁਣ।
ਆਹ।
ਹੁਣ ਇਹ ਆ ਵੀ ਚੱਲ ਕੋਈ ਗੱਲ ਨਹੀਂ ਆ, ਬਾਬਾ ਸਿੱਧੀਆਂ ਪਾਵੇ। ਤੇ ਚੱਲ ਹੁਣ ਨਾ ਜ਼ਬਾਨ ਨਾ ਬਹੁਤੀ ਖੋਲੀ, ਉਹਨਾਂ ਦੇ ਹੁੰਦਿਆਂ ਕੋਈ ਗੱਲ ਨਾ ਕਰੀ, ਤੇ ਚੁੱਪ ਕਰ ਜਾ ਚੰਗਾ, ਉਹ ਚੱਲ ਜਾਣਗੇ।
ਉਹ ਮੰਮੀ, ਉਹ ਬਾਅਦ 'ਚ ਵੀ ਤੇ ਪਤਾ ਲੱਗਣਾ ਹੀ ਆ, ਉਹਨਾਂ ਕਹਿਣਾ ਅਸੀਂ ਘਰ ਗਏ ਦੱਸਿਆ ਨਹੀਂ ਸਾਨੂੰ।
ਵੇ ਲੱਗਦਾ ਏ। ਵੇ ਅਸੀਂ ਕਵਾਂਗੇ ਸਾਨੂੰ ਬਾਅਦ ਚ ਫੋਨ ਆਇਆ।
ਬਾਅਦ 'ਚ ਫੋਨ ਆਇਆ ਇੱਥੇ।
ਆਹੋ, ਜ਼ਰੂਰੀ ਦੱਸਣਾ ਵੀ ਤੁਹਾਡੇ ਹੁੰਦੇ ਆਇਆ ਸੀਗਾ।
ਐਵੇਂ
ਉਹ ਨਾਲੇ ਨਾ ਮੰਮੀ ਹਾਂ ਗੱਲਾਂ ਹੀ ਆ ਵੀ ਜਹਾਜ਼ 'ਚ ਲਾ ਦਿੰਦੇ ਬੰਦੇ ਨੂੰ, ਠੀਕ ਆ ਨਾ।
ਵੇ ਤੈਨੂੰ ਨਹੀਂ ਪਤਾ ਕੀ ਕੁਛ ਬਣ ਡਿਆ ਦੁਨੀਆ ਤੇ। ਮੈਂ ਐਵੇਂ ਕਿਉਂ ਗੱਲਾਂ ਵਾਂ, ਸਭ ਕੁਛ ਵੇਖਿਆ ਮੈਂ, ਸੁਣਿਆ ਕੰਨੀ, ਐਵੇਂ ਨਹੀਂ ਹੁੰਦਾ। ਇਹ ਸਭ ਗੱਲਾਂ ਜਿਹੜੀਆਂ ਹੁੰਦੀਆਂ ਵਾ, ਲੋਕੀ ਬੜੇ ਗਾਂਹ ਦੇ ਚੀਜ਼ਾਂ ਸਭ ਕੁਛ ਕਰਨ ਕਰਾਉਣ ਚੱਲਦਾ ਵਾ।
ਉਹ ਚੱਲ ਯਾਰ ਹੁੰਦੀਆਂ ਹੋਣਗੀਆਂ, ਫਿਰ ਕੀ ਕਰੀਏ, ਕੋਈ ਗੱਲ ਨਹੀਂ।
ਆਹੋ ਤੇ ਚੁੱਪ ਕਰ ਜਾ। ਤੇ ਜੇ ਤੇਰੀ ਮਾਂ ਤੈਨੂੰ ਕਹਿਣ ਡਈ ਆ ਵੀ ਅਜੇ ਨਾ ਗੱਲ ਛੇੜੀ, ਨਾ ਛੇੜੀ।
ਉਹ ਚੱਲ ਮਾਂ ਮੈਂ ਨਹੀਂ ਛੇੜਦਾ, ਮੈਂ ਕਿਹੜੀ ਵੀ ਰੌਲੀ ਪਾਤੀ ਸਪੀਕਰ 'ਚ ਬੋਲਤਾ ਵਾ।
ਆਹੋ ਤੇ ਮੰਨ ਲੈ ਨਾ ਬੰਦਾ ਵੀ ਹੌਲੀ ਬੋਲ, ਹੌਲੀ ਬੋਲ, ਉਹਨਾਂ ਨੇ ਝੱਟ ਕੰਨ ਖੜੇ ਕਰਨੇ ਆ ਕਿ ਮਾਂ ਪੁੱਤ ਬੈਠੇ ਕੀ ਗੱਲਾਂ ਕਰਦੇ ਆ।
ਦੱਸ ਹੈ ਉਹਨਾਂ ਨੂੰ ਕੀ ਅਸੀਂ ਜੋ ਮਰਜ਼ੀ ਕਰੀ ਜਾਈਏ।
ਆਹ ਵੇ ਇਹੋ ਤੇ ਗੱਲ ਵਾ, ਉਹਨਾਂ ਨੂੰ ਕੀ।
ਉਹ ਚੱਲ ਮੰਮੀ ਹਾਂ ਗੱਲਾਂ ਛੱਡ ਤੂੰ, ਕਿਸੇ ਨੂੰ ਕੁਛ ਨਹੀਂ ਪਤਾ ਲੱਗਦਾ, ਠੀਕ ਆ ਨਾ।
ਚੱਲ ਚੰਗੀ ਗੱਲ ਵਾ,
ਸਵੇਰੇ ਮੈਂ ਨਾ ਕੱਪੜੇ ਲੈਣ ਤੇ ਮੇਰੇ ਨਾਲ ਚੱਲ ਪਿਓ।
ਚੱਲ ਲੈ ਆਵਾਂ ਕੱਪੜੇ, ਕੱਪੜੇ ਦੀ ਕਿਹੜੀ ਗੱਲ ਵਾ।
ਆਹੋ ਤੇ ਫਿਰ ਪਰਸੋਂ ਫਿਰ ਚੱਲ ਜਾ ਫਿਰ ਮੈਂ।
ਆਹੋ ਵੇਖ ਲਾ ਫਿਰ, ਜਾਣਾ ਹੀ ਆ।
ਆਹੋ ਪਰਸੋਂ ਵੀ ਜਾਣਾ ਹੀ, ਉਸ ਤੋਂ ਬਾਅਦ ਹੀ ਜਾਣਾ ਜੇ ਸਵੇਰੇ।
ਆਹ ਚੱਲ ਜਿੰਨਾ ਕੰਮ ਛੇਤੀ ਹੁੰਦਾ ਵਾ।
ਅਵਲ ਤੇ ਮੇਰਾ ਕੱਲ੍ਹ ਦਾ ਹੀ ਬਣਦਾ ਸੀ। ਆਹੋ ਉਹਨੂੰ ਮੈਂ ਕਹਿ ਦੇਣਾ ਵੀ ਫਿਰ ਸਵੇਰ ਦੀ ਕਰ ਦਿਓ, ਪਰਸੋਂ ਦੀ ਕਰ ਦਿਓ ਫਲਾਈਟ ਫਿਰ।
ਆਹੋ ਟਿਕਟ ਕਰਵਾ ਲਾ।
ਸ਼ਾਮਾਂ ਜਿਹੇ ਨੂੰ ਜਾਊਂਗਾ।
ਵੇ ਇਹ ਤੇਰੇ ਹੱਥ ਵਾ ਵੀ ਸ਼ਾਮਾਂ ਨੂੰ ਜਾਏਗਾ ਸਵੇਰੇ ਜਾਏਗਾ, ਟਿਕਟ ਦਾ ਹਿਸਾਬ ਵਾ।
ਆਹੋ ਟਾਈਮ ਟੇਬਲ ਆਪਣੇ ਹੱਥ ਹੀ ਹੁੰਦਾ ਵਾ, ਕੋਈ ਗੱਲ ਨਹੀਂ।
ਆਹ ਜਿਹੜੇ ਹਿਸਾਬ ਨਾਲ ਟਿਕਟ ਮਿਲੂਗੀ ਉਸ ਹਿਸਾਬ ਨਾਲ ਜਾਣਾ ਵਾ।
ਉਹ ਤਾਂ ਚੱਲ ਕੋਈ ਨਹੀਂ।
ਤੇ ਕਰ ਲਾ ਉਹਦੇ ਨਾਲ ਗੱਲ, ਕੋਈ ਗੱਲ ਨਹੀਂ ਆ।
ਆਹੋ
ਤੇ ਆਪਣੇ ਪਿਓ ਨੂੰ ਦੱਸ ਦੇਣਾ ਸੀਗਾ।
ਉਹ ਤੁਸੀਂ ਦੱਸ ਦਿਓ ਆਪੇ ਪਿਓ ਨੂੰ ਹੁਣ, ਮੈਂ ਹੁਣ ਸਾਰਿਆਂ ਨੂੰ ਦੱਸਦਾ ਫਿਰਾਂ ਵੀ ਆ ਗਿਆ ਵਾ।
ਨਾ ਮੈਂ ਦੱਸਾਂ, ਸਨੀ ਨਾਲ ਵੀ ਗੱਲ ਕਰ ਲੈਣੀ ਹੁਣ।
ਫੇਰ ਤੁਸੀਂ ਕਹਿਣਾ ਸਨੀ ਵੀਰ ਨਾਲ ਤਾਂ ਮੈਂ ਕਰ ਆਇਆ ਵਾਂ।
ਅੱਛਾ ਅੱਛਾ ਕਰ ਲਈ ਆ, ਚੱਲ ਕੋਈ ਗੱਲ ਨਹੀਂ, ਉਹਦੀ ਤੇ ਕੋਈ ਗੱਲ ਨਹੀਂ ਕਰਤੀ ਆ ਤੇ ਭਰਾ ਵਾ ਤੇਰਾ।
ਆਹ ਆਹੋ ਤੇ ਇੱਦਾਂ ਕਰਿਓ ਤੁਸੀਂ ਡੈਡੀ ਨਾਲ ਆਪੇ ਗੱਲ ਕਰ ਲਿਓ, ਮੁੜ ਕੇ ਤੁਸੀਂ ਕਹਿਣਾ ਕੰਧਾਂ ਦੇ ਕੰਨ ਵਾ, ਤੂੰ ਉੱਚੀ ਬੋਲਦਾ ਊਂ ਕਰਦਾ ਵਾ।
ਚੱਲ ਕੋਈ ਨਹੀਂ, ਮੈਂ ਆਪੇ ਆਪਣੇ ਤਰੀਕੇ ਨਾਲ ਗੱਲ ਕਰ ਲੂੰਗੀ।
ਆਹੋ ਆਹੋ
ਹਾਂ ਪੁੱਤ ਅੰਦਰ ਚੱਲੀਏ, ਇੱਥੇ ਗਰਮੀ ਬੜੀ ਆ।
ਤੁਸੀਂ ਤੇ ਜਾਣ ਕੇ ਬਾਹਰ ਬੈਠੇ ਜਿੱਥੇ ਨੱਚਣ ਡੇ ਪਸੀਨੇ ਦੇ ਵਿੱਚ।
ਵੇ ਮੱਤ ਵੱਜ ਗਈ ਮੇਰੀ, ਅੰਦਰ ਹੀ ਮੈਨੂੰ ਕੁਛ ਹੋਣ ਡਿਆ ਸੀ ਤੇ ਮੈਂ ਕਿਹਾ ਚੱਲ ਬਾਹਰ ਬਹਿਨੀ, ਕੋਈ ਦਿਖਣ ਨਹੀਂ ਡਿਆ ਅੰਦਰ ਮੈਨੂੰ।
ਆਹੋ
ਤੇ ਇੱਕ ਤੇ ਅੰਦਰ ਉਹ ਬੈਠੇ ਆ ਬਾਰ-ਬਾਰ ਬੰਦਾ।
ਤੇ ਦੂਜੇ ਨਹੀਂ ਤੇ ਦੂਜਾ ਏਸੀ ਚਲਾ ਲੈਣਾ ਸੀਗਾ, ਇਸੇ ਕਰਕੇ ਦੋ ਲਵਾਏ ਆ।
ਉਹੀ ਚਲਾਇਆ ਸੀ ਕਿ ਵਿੱਚ ਲਾਇਆ ਸੀ ਉਹੀ, ਤੇ ਮੁੜ ਕੇ ਫੇਰ ਹੁੰਦਾ ਹੀ ਉਹ ਬਿੱਲ ਏਡੇ ਏਡੇ ਆ ਗਏ ਤੇ ਫੇਰ ਅੰਤਰ ਦਿਲ ਨੂੰ ਕੁਛ ਹੁੰਦਾ ਹੀ ਓ।
ਕੁਛ ਨੀ ਹੁੰਦਾ, ਇੱਕ ਦਿਨ ਦਾ ਨੀ ਕੋਈ ਖਰਾ ਚੱਲੀ ਬਿੱਲ ਨੂੰ।
ਤਾਂ ਇਹ ਕਿਉਂ ਨਹੀਂ ਆਉਂਦੀ। ਚੱਲ ਉੱਠ, ਪਸੀਨੋ ਪਸੀਨੀ ਹੋ ਗਏ ਆ, ਬੁਰਾ ਹਾਲ ਹੋ ਗਿਆ ਕਿਤੇ ਗਰਮੀ ਨਾਲ।
ਆਹੋ ਚਲੋ ਯਾਰ ਚੱਲੀਏ।
ਚੱਲ ਮੇਰਾ ਪੁੱਤ।
ਲੈ ਆ ਵੇਖ ਲੈ ਆਪਣੇ ਪਿਓ ਦਾ ਹਾਲ ਹੈ, ਕਦੋਂ ਦੇ ਗਏ ਆ ਬਾਹਰ ਫੇਰਾ ਮਾਰਨ।
ਕੀ ਹੋ ਗਿਆ ਮੰਮੀ? ਕੋਈ ਨਹੀਂ, ਆ ਜਾਂਦੇ ਆਪੇ।
ਪੁੱਤ ਬੱਸ ਨਹੀਂ ਮਿਲਣੀ ਮੁੜ ਕੇ।
ਉਹ ਕੋਈ ਨਹੀਂ ਮੰਮੀ, ਚੱਲੀ ਜਾਣਾ, ਤੁਸੀਂ ਤੇ ਹੁਣ ਕਾਹਲੇ ਹੀ ਪੈ ਗਏ ਜੇ।
ਜੀਵਨ,
ਲੈ ਡੈਡੀ ਆ ਹੀ ਗਏ।
ਆ ਹੀ ਆ ਗਏ।
ਚੱਲ ਚਲੀਏ, ਟਾਈਮ ਹੋ ਗਿਆ ਵਾ, ਮੁੜ ਕੇ ਬੱਸ ਬੁੱਸ ਤਾਂ ਨਹੀਂ ਮਿਲਣੀ।
ਤੇ ਤੁਸੀਂ ਰਹਿ ਪਓ ਅੱਜ ਡੈਡੀ।
ਉਹ ਨਾ ਤੇਰਾ ਪੁੱਤ ਮਾਂ ਕੰਮ ਕਰਦਾ ਵਾ।
ਕਿਉਂ, ਫਿਰ ਕੀ ਹੋ ਗਿਆ?
ਨਾ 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 ਨਾ, ਰਾਤ ਰਹਿ ਕੇ ਫੇਰ ਕਿਤੇ ਰਵਾਂਗੇ ਵਿਹਲੇ ਹੋ ਕੇ।
ਨਹੀਂ ਉੱਥੇ ਕੀ ਕਰਦੇ ਸੀ ਇੰਨਾ ਚਿਰ ਤੁਸੀਂ ਲਾਤਾ?
ਮੇਰੀ ਗੱਲ ਸੁਣ, ਸਿਆਣੇ ਬਿਆਣੇ ਭਾਜੀ ਕਦੀ ਉਹ ਬੰਬੀ ਤੇ ਕਦੀ ਉਹ ਬੰਬੀ ਤੇ।
ਇਹ ਤਾਂ ਗੱਲ ਠੀਕ ਆ, ਪਰ ਤੁਹਾਨੂੰ ਪਤਾ ਵਾ ਨਾ ਮੁੜ ਕੇ ਬੱਸ ਨਹੀਂ ਗੀ ਮਿਲਣੀ ਟਾਈਮ ਨਾਲ, ਤੇ ਡੰਗਰ ਉੱਥੇ ਡਿੰਗਣ ਡੇ ਹੋਣੇ ਸਾਡੇ।
ਉਹ ਤਾਂ ਹੀ ਤੇ ਫਿਰ ਮੈਂ ਨਾ ਮੋਬਾਈਲ ਤੋਂ ਟਾਈਮ ਵੇਖਿਆ, ਮੈਂ ਕਿਹਾ ਤੇਰਾ ਭਲਾ ਹੋ ਜਾ, ਤੇ ਟਾਈਮ ਕਹਿੰਦਾ ਗਾਂਹ ਚੱਲ ਗਿਆ ਉਹਦੇ।
ਚਲੋ ਠੀਕ ਆ ਫਿਰ ਦਲਜੀਤ, ਆਪਾਂ ਚੱਲੀਏ ਪੁੱਤ ਹੁਣ।
ਰਹਿ ਪੈਂਦੇ ਮੰਮੀ, ਸਵੇਰੇ ਸਵਖਤੇ ਚੱਲ ਜਾਂਦੇ।
ਨਹੀਂ ਪੁੱਤ, ਰਹਿਣ ਨੂੰ ਉੱਥੇ ਕੀ, ਰਾਤ ਇੱਥੇ ਕੀ ਕਰਨਾ ਹੁਣ, ਸਾਰਾ ਦਿਨ ਤੇ ਗੱਲਾਂ ਬਾਤਾਂ ਕਰ ਲਈਆਂ ਬਥੇਰੀਆਂ
ਇੱਕ
ਹਾਂ ਤੇ ਹੈਗਾ।
ਹੈ।
ਮੇਰੀ ਗੱਲ ਸੁਣ ਲਾ, ਸੱਸ ਤੇਰੀ ਨਾ ਥੋੜੀ ਜਿਹੀ ਨਾ ਤੂੰ ਜ਼ਿਆਦਾ ਹੀ ਕਰ ਦਿੰਦੀ ਵਾਧਾ ਘਾਟਾ, ਤੇ ਪੁੱਤ ਤੂੰ ਦਿਲ ਤੇ ਨਾ ਲਾਵੀਂ, ਠੀਕ ਆ?
ਹਾਂਜੀ ਹਾਂਜੀ। ਕੋਈ ਨਹੀਂ ਕੋਈ ਨਹੀਂ ਡੈਡੀ। ਨਹੀਂ ਨਹੀਂ, ਮੈਂ ਨਹੀਂ ਲਾਉਂਦੀ, ਕੋਈ ਗੱਲ ਨਹੀਂ।
ਤੇ ਜਦੋਂ ਸਭ ਕੁਝ ਠੀਕ ਹੋਵੇ ਨਾ ਤੇ ਇੱਕ ਬੰਦਾ ਵਿੱਚ ਮਾੜਾ ਵੀ ਬੋਲਦੇ ਤੇ ਪੁੱਤ ਆਪਣਾ ਟਾਈਮ ਪਾਸ ਕਰੀਦਾ ਹੁੰਦਾ ਵਾ, ਠੀਕ ਨੀ?
ਨਹੀਂ ਕੋਈ ਨਹੀਂ ਡੈਡੀ, ਕੋਈ ਗੱਲ ਨੀ, ਹਾਂਜੀ।
ਬੰਦਾ ਉਹੀ ਹੁੰਦਾ ਜਿਹੜਾ ਆਪਣਾ ਟਾਈਮ ਕੱਢ ਜੇ, ਠੀਕ ਨੀ?
ਹਾਂਜੀ ਹਾਂਜੀ।
ਤੇ ਅਸੀਂ ਤਾਂ ਪੁੱਤ ਤੈਨੂੰ ਤੇ ਇਹੋ ਗੱਲ ਕਹਿਣ ਡਏ ਆ ਵੀ ਚਲੋ ਕਿਹਦਾ ਜੀ ਕਰਦਾ ਤਾਂ ਮਾੜਾ ਕਹਾਉਣ ਨੂੰ ਹੈ। ਤੇ ਕੋਈ ਗੱਲ ਨਹੀਂ, ਚੱਲ ਸਾਰੇ ਟਾਈਮ ਲੰਘ ਜਾਣੇ ਆ ਤੇ ਚਲੋ ਜੋ ਸਾਡੇ ਭਾਗਾਂ 'ਚ ਸਾਨੂੰ ਮਿਲ ਜਾਣਾ।
ਹਾਂਜੀ, ਨਹੀਂ ਕੋਈ ਗੱਲ ਨੀ।
ਚੱਲ ਕੋਈ ਨਹੀਂ ਪੁੱਤ, ਮੈਂ ਕਿਹਾ ਵਾ ਗੁਰਸ਼ਰਨ ਨੂੰ ਵੀ ਜਿੱਦਣ ਠੰਡਾ ਹੋਊਗਾ ਨਾ, ਮੀਂਹ ਮਾ ਪਊਗਾ, ਤੇ ਫਿਰ ਲੈ ਕੇ ਆਵੀਂ ਬੱਚਿਆਂ ਨੂੰ ਵੀ, ਠੀਕ ਆ ਨਾ?
ਹਾਂਜੀ। ਠੀਕ ਆ ਜੀ।
ਤੇ ਆਇਓ ਮੇਰਾ ਪੁੱਤ ਫਿਰ, ਹੈਂ।
ਹਾਂ, ਕੋਈ ਨੀ, ਕੋਈ ਨੀ।
ਆਹੋ, ਚਲੋ ਫਿਰ ਚੱਲੀਏ, ਬੱਸ ਲੰਘ ਗਈ ਤੇ ਫਿਰ ਕੀ ਫਾਇਦਾ ਵਾ।
ਚੱਲੀਏ। ਆਹੋ, ਤੇ ਜੇ ਪੁੱਤ ਕਿਸੇ ਗੱਲ ਦੀ ਹੋਊਗੀ ਨਾ ਲੋੜ ਤਾਂ ਦੱਸ ਦੀ।
ਨਹੀਂ ਨਹੀਂ, ਕੋਈ ਨੀ।
ਆਹੋ।
ਤੂੰ ਦੱਸਿਆ ਕਰ, ਕੋਈ ਗੱਲ ਨੀ ਗਾ।
ਉਹ ਕੋਈ ਨੀ ਮੰਮੀ,
ਆਹੋ, ਕੋਈ ਗੱਲ ਨਹੀਂ ਗੀ।
ਆਹੋ,
ਲੋੜ ਹੋਊਗੀ ਤੇ ਮੈਂ ਆਪੇ ਦੱਸ ਦਾਂਗੀ ਤੁਹਾਨੂੰ।
ਆਹ,
ਆਪਾਂ ਜੋ ਕੁਛ ਵੀ ਕਮਾਉਣੇ, ਜੋ ਵੀ ਕਰਨੇ ਪੁੱਤ, ਤੇਰੇ ਵਾਸਤੇ ਹੀ ਆ।
ਉਹ ਕੋਈ ਗੱਲ ਨੀ, ਕੋਈ ਗੱਲ ਨੀ।
ਤੇਰੇ ਵਾਸਤੇ ਹੀ ਸਭ ਕੁਛ ਪੁੱਤ, ਐਵੇਂ ਤੂੰ ਨਹੀਂ ਪਰਵਾਹ ਕਰਨੀ ਮੇਰੇ ਹੁੰਦਿਆਂ। ਆਹ।